ਅੱਜ ਆ ਤੁਹਾਨੂੰ ਅਨੰਦਪੁਰ ਸਾਹਿਬ ਦਾ ਹੋਰਡਿੰਗ ਦਿਖਾ ਰਹੇ ਹਾਂ। ਅਸੀਂ ਖੜੇ ਐ ਕੌਲਾਂ ਵਾਲੇ ਟੋਭੇ ਤੋਂ ਨੈਣਾ ਦੇਵੀ ਮੰਦਿਰ ਨੂੰ ਜੋ ਰਸਤਾ ਜਾਂਦਾ ਹੈ। ਇਹ ਸਾਹਮਣੇ ਕੌਲਾਂ ਵਾਲਾ ਟੋਭਾ ਹੈ, ਅਨੰਦਪੁਰ ਸਾਹਿਬ ਆ ਗਿਆ ਇੱਧਰ, ਘਰੌਟ ਇੱਧਰ ਖੱਬੇ ਹੱਥ ਆ ਗਿਆ, ਬਹਿ ਬਹਿਲ ਉਹ ਵੀ ਖੱਬੇ ਹੱਥ ਆ ਗਿਆ, ਬੱਸੀ ਸੱਜੇ ਹੱਥ ਆ ਗਈ, ਗੁਲਾਮ ਤਲਾਈ ਵੀ ਸੱਜੇ ਹੱਥ ਆ ਗਈ। ਇਹ ਰੋਡ ਕੌਲਾਂ ਵਾਲੇ ਟੋਭੇ ਤੋਂ ਆ ਰਿਹਾ ਤੇ ਸਿੱਧਾ ਨੈਣਾ ਦੇਵੀ ਮੰਦਿਰ ਨੂੰ ਜਾਂਦਾ ਰਸਤਾ। ਇਹ ਪਿੰਡ ਖਰੋਟ ਨੂੰ ਰਸਤਾ ਜਾ ਰਿਹਾ ਹੈ, ਜਿੱਥੇ ਸੰਬੰਧਿਤ ਮਹਿਕਮੇ ਵੱਲੋਂ ਸੜਕ ਬਣਾਈ ਜਾ ਰਹੀ ਹੈ ਅਤੇ ਸੜਕ ਦੇ ਨਾਲ ਹੀ ਰੇਲਵੇ ਲਾਈਨ ਦਾ ਜੋ ਕੰਮ ਹੈ ਉਹ ਜੰਗੀ ਪੱਧਰ ਤੇ ਚੱਲ ਰਿਹਾ ਹੈ। ਟਰਨਲ ਵੀ ਤੁਹਾਨੂੰ ਦਿਖਾਵਾਂਗੇ ਬਣ ਰਹੇ ਨੇ। ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਜ਼ਿਲ੍ਹਾ ਬਿਲਾਸਪੁਰ, ਇਹ ਸਾਰਾ ਡਾਟਾ ਲਿਖਿਆ ਹੋਇਆ ਸੜਕ ਦਾ। ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਇਹ ਸੜਕ ਬਣ ਰਹੀ ਹੈ। ਸੜਕ ਦਾ ਨਾਮ ਟੋਭਾ ਗੁਲਾਬ ਤਲਾਈ ਸੇ ਘਰੋਟ ਸੜਕ, ਪੈਕੇਜ ਨੰਬਰ ਐਚ ਪੀ ਜ਼ੀਰੋ ਇੱਕ ਇੱਕ ਸੌ ਪਝੱਤਰ, ਲੰਬਾਈ ਛੇ ਪੁਆਇੰਟ ਤਿੰਨ ਸੌ ਚਾਲੀ ਕਿਲੋਮੀਟਰ, ਪੰਜ ਸਾਲ, ਰੱਖ ਰਖਾਵ ਲਾਗਤ ਹੈਗੀ ਜਿਹੜੀ ਚਾਰ ਚਾਰ ਨੌ ਅੱਠ ਚਾਰ ਚਾਰ ਛੇ ਪੁਆਇੰਟ ਜ਼ੀਰੋ ਜ਼ੀਰੋ। ਪ੍ਰਾਰੰਭ ਕਰਨੇ ਕੀ ਤਿਥੀ, ਸਮਾਪਨ ਕੀ ਤਿਥੀ ਆ ਗਈ। ਕਾਰਿਆ ਇੱਕੀ ਅੱਠ ਦੋ ਹਜ਼ਾਰ ਚੌਵੀ, ਇੱਕੀ ਦੋ ਦੋ ਹਜ਼ਾਰ ਛੱਬੀ ਤੱਕ। ਠੇਕੇਦਾਰ ਦਾ ਨਾਮ ਹੈ ਅਜਮੇਰ ਸਿੰਘ ਠਾਕੁਰ, ਜ਼ਿਲ੍ਹਾ ਬਿਲਾਸਪੁਰ। ਨਿਪਨ ਏਜੰਸੀ ਅਧਸ਼ਾਈ ਅਭਿਨੇਤਾ ਮੰਡਲ, ਗ੍ਰਾਮ ਵਿਕਾਸ ਮੰਤਰਾਲਿਆ, ਭਾਰਤ ਸਰਕਾਰ ਦੁਆਰਾ ਇਹ ਸੜਕ ਦਾ ਜੋ ਕੰਮ ਹੈ ਚੱਲ ਰਿਹਾ ਹੈ। ਤੁਹਾਨੂੰ ਅੱਗੇ ਜਾ ਕੇ ਵੀ ਦਿਖਾਵਾਂਗੇ ਰੇਲਵੇ ਲਾਈਨ ਦਾ ਕੰਮ ਅਤੇ ਜਿਹੜੀ ਇਹਦੇ ਨਾਲ ਸੜਕ ਹੈਗੀ ਉਹਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਤੁਹਾਡਾ ਆਪਣਾ ਵਿਜੇ ਸ਼ਰਮਾ। ਇਹ ਜੋ ਤੁਹਾਨੂੰ ਹਿਮਾਚਲ ਦੇ ਵਿੱਚ ਸਾਹਮਣੇ ਸੁਰੰਗ ਦਿਖਾ ਰਹੇ ਹਾਂ, ਇਹ ਭਰੂਪਲੀ ਤੋਂ ਬਿਲਾਸਪੁਰ ਹਿਮਾਚਲ ਪ੍ਰਦੇਸ਼ ਤੱਕ ਰੇਲਵੇ ਦੀ ਲਾਈਨ ਪਾਉਣ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਹੋ ਚੁੱਕਿਆ ਹੈ। ਇਸ ਦੇ ਨਾਲ ਨਾਲ ਜੰਗੀ ਪੱਧਰ ਤੇ ਸੜਕ ਬਣ ਰਹੀ ਹੈ, ਜਿਸ ਕਰਕੇ ਆਉਣ ਵਾਲੇ ਸਮੇਂ 'ਚ ਨੈਣਾ ਦੇਵੀ ਬਿਲਾਸਪੁਰ ਜਾਣ ਵਾਲੇ ਯਾਤਰੀਆਂ ਨੂੰ ਰੇਲਵੇ ਵੱਲੋਂ ਰੇਲ ਗੱਡੀ ਦੀ ਸਹੂਲਤ ਮਿਲਣ ਜਾ ਰਹੀ ਹੈ। ਇਹ ਜਿਹੜੀ ਸੁਰੰਗ ਹੈ, ਇਹ ਆਨੰਦਪੁਰ ਤੋਂ ਜਦੋਂ ਆਪਾਂ ਕੌਲਾਂ ਵਾਲੇ ਟੋਭੇ ਤੋਂ ਮਾਤਾ ਨੈਣਾ ਦੇਵੀ ਦੇ ਮੰਦਿਰ ਨੂੰ ਜਾਂਦੇ ਹਾਂ, ਉਸ ਤੋਂ ਖਰੌਟ ਪਿੰਡ ਨੂੰ ਇਹ ਸੜਕ ਮੁੜਦੀ ਹੈ।
ਧਰੋਟ ਜੀ, ਧਰੋਟ।
ਧਰੋੜ, ਧਰੋਟ, ਸੌਰੀ, ਹਿਮਾਚਲ ਪ੍ਰਦੇਸ਼ ਦੇ ਧਰੋਟ ਪਿੰਡ ਨੂੰ ਸੜਕ ਮੁੜਦੀ ਹੈ।
ਧਰੋਟ। ਇਹ ਰੋਡ ਦਾ ਕੰਮ ਸਹੀ ਨਹੀਂ ਹੋ ਰਿਹਾ।
ਹੈ ਜੀ?
ਰੋਡ ਦਾ ਕੰਮ ਸਹੀ ਨਹੀਂ ਹੋ ਰਿਹਾ।
ਸਹੀ ਨਹੀਂ ਹੋ ਰਿਹਾ?
ਸਹੀ ਨਹੀਂ ਹੋ ਰਿਹਾ।
ਇੱਕ ਮਿੰਟ, ਆ ਰਿਹਾ।
ਹਾਂ।
ਜਿਸ ਤੇ ਯਾਤਰੀਆਂ ਨੂੰ ਰੇਲਵੇ ਦੀ ਸਹੂਲਤ ਮਿਲੇਗੀ। ਤੁਹਾਡੀ ਅਸੀਂ ਇੱਥੋਂ ਦੇ ਵਸਨੀਕਾਂ ਨਾਲ ਗੱਲ ਵੀ ਕਰਾਉਂਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਹੈ ਤੁਹਾਡਾ?
ਰਿਖੀ ਰਾਮ।
ਰਿਖੀ ਰਾਮ, ਦੱਸਿਓ ਕੀ ਗੱਲਬਾਤ ਹੈ?
ਇਹ ਰੇਲਵੇ ਲਾਈਨ ਜਿਹੜੀ ਬਣ ਰਹੀ ਹੈ ਨਾ ਜੀ, ਆ ਇਹ ਭਨੂਪੜੀ ਤੇ ਇਹ ਬੈਰੀ ਬਰਮਾਣੇ ਤੱਕ ਬਣ ਰਹੀ ਹੈ।
ਹਾਂਜੀ। ਅੱਛਾ।
ਤਾਂ ਇਹਦਾ ਕੰਮ ਸੁਚਾਰੂ ਰੂਪ ਸੇ ਚੱਲ ਰਿਹਾ।
ਹਾਂ।
अच्छा, काम चल रहा, ठीक चल रहा।
ਓਕੇ।
ਤਾਂ ਇਹ ਜਿਹੜੀ इसके साथ साथ जो सड़क है, इसका काम ठीक नहीं चल रहा।
ਹਾਂ ਹਾਂ। ਕੀ ਵਜ੍ਹਾ ਇਹਦੇ?
ये इसका ऐसा है ना, ਇਹ ਅੱਜ ਕੌਲਾਂ ਵਾਲੇ ਟੋਭੇ ਤੇ ਗੋਲਥਾਈ ਜੋ ਰੋਡ ਹੈ, वो अठारह फुट ठीक बन रहा।
ਹਾਂਜੀ। ਹਾਂ। ਓਕੇ।
और ਅੱਜ ਕੌਲਾਂ ਵਾਲੇ ਟੋਭੇ ਤੇ ਧਰੋਟ ਤੱਕ जो रोड बन रहा, वो वो दस फुट ही रोड बना रहे, जबकि उसके बराबर बनना चाहिए रोड।
ਹਾਂ। ਅਠਾਰਾਂ ਫੁੱਟ ਬਣਨਾ ਚਾਹੀਦਾ ਹੈ।
अठारह फुट बनना चाहिए।
ਉਹ ਜਦ ਕਿ ਦਸ ਫੁੱਟ ਬਣਾ ਰਹੇ ਹੈ।
हाँ, और कहते थे कि ये डबल रोड बनना है।
ਓਕੇ।
ये डबल रोड नहीं बना रहे हैं, ये सिंगल रोड बना रहे हैं।
हाँ।
और इ- इसकी जो ग्राउंडिंग है, वो भी ठीक नहीं हो रही है।
ਅੱਛਾ ਅੱਛਾ।
हाँ, ये ठीक होनी चाहिए।
ਓਕੇ।
और इसकी इंक्वायरी की जाए इस रोड की।
इस रोड की इंक्वायरी की जाए।
हाँ, इंक्वायरी होनी चाहिए।
ठीक है। हाँ हाँ।
हाँ, ये बहुत कंपलसरी है।
ਠੀਕ ਹੈ।
अच्छा, ताकि ये हिमाचल गवर्नमेंट इसका काम करवा रही है।
ਹਾਂ ਹਾਂ। ਇਹ ਜੀ ਇਹਨਾਂ ਨੇ ਦੱਸਿਆ ਸਾਨੂੰ ਵੀ ਇਹ ਸੜਕ ਜਿਹੜੀ ਅਠਾਰਾਂ ਫੁੱਟ ਬਣਨੀ ਸੀ, ਜਦ ਕਿ ਇਹ ਦਸ ਫੁੱਟ ਬਣਾ ਰਹੇ ਨੇ। ਇਹਦੇ ਨਾਲ ਹੀ ਰੇਲਵੇ ਲਾਈਨ ਬਣ ਰਹੀ ਹੈ, ਜਿਸ ਦੀ ਤਿਆਰੀਆਂ ਜੰਗੀ ਪੱਧਰ ਤੇ ਚੱਲ ਰਹੀਆਂ ਨੇ।
अठारह फुट बननी चाहिए।
ਹਾਂ।